ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਪੀ ਦੁਆਰਾ ਲਿਖੇ ਗਏ ਨਾਵਲ ਕਿਸਮਤ ਦੀ ਖੇਡ ਦਾ ਭਾਗ 18ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇਲ੍ਹ ਮਹਿਕਮੇ ਦੇ ਕਈ ਅਫਸਰ ਅੰਦਰੋਂ ਅੰਦਰ ਅੰਮ੍ਰਿਤ ਨਾਲ ਖਾਰ ਖਾਣ ਲੱਗ ਪਏ ਸਨ, ਪਰ ਅੰਮ੍ਰਿਤ ਨੂੰ ਇਸ ਸਭ ਦੀ ਕੋਈ ਪਰਵਾਹ ਨਹੀਂ ਸੀ। ਉਹ ਹਰ ਕੰਮ ਪਹਿਲਾਂ ਦੀ ਤਰ੍ਹਾਂ ਹੀ ਪੂਰੀ ਜ਼ਿੰਮੇਵਾਰੀ ਤੇ ਲਗਨ ਨਾਲ ਕਰਦਾ ਰਿਹਾ। ਇੱਕ ਦਿਨ ਅੰਮ੍ਰਿਤ ਦੇ ਨਾਲ ਰਹਿਣ ਵਾਲੇ ਅੰਕਲ ਨੂੰ ਰਾਤ ਨੂੰ ਝੋਨੇ ਦੀ ਫਸਲ ਨੂੰ ਪਾਣੀ ਲਗਾਉਣ ਦਾ ਕੰਮ ਦਿੱਤਾ ਗਿਆ ਤੇ ਉਹ ਵਿਚਾਰੇ ਅੰਕਲ ਸਾਰੀ ਰਾਤ ਝੋਨੇ ਨੂੰ ਪਾਣੀ ਦਿੰਦੇ ਰਹੇ। ਅੰਮ੍ਰਿਤ ਦੀ ਤਬੀਅਤ ਉਸ ਦਿਨ ਕਾਫੀ ਖਰਾਬ ਸੀ, ਇਸ ਲਈ ਉਹ ਉਸ ਦਿਨ ਅੰਕਲ ਦੀ ਥਾਂ ਕੰਮ ਨਾ ਕਰ ਸਕਿਆ। ਇਸ ਲਈ ਪੂਰੀ ਰਾਤ ਅੰਕਲ ਕੰਮ ਕਰਦੇ ਰਹੇ, ਜਿਸ ਕਰਕੇ ਦਿਨ ਵਿੱਚ ਉਹਨਾਂ ਨੂੰ ਫਸਲ ਨੂੰ ਪਾਣੀ ਦੇਣ ਲਈ ਪਰੇਸ਼ਾਨੀ ਹੋ ਰਹੀ ਸੀ, ਕਿਉਂਕਿ ਪੂਰੀ ਰਾਤ ਉਹ ਸੌਂ ਨਹੀਂ ਸੀ ਪਾਏ, ਜਿਸ ਕਰਕੇ ਹੁਣ ਉਹਨਾਂ ਨੂੰ ਬਹੁਤ ਨੀਂਦ ਆ ਰਹੀ ਸੀ। ਇਸ ਲਈ ਉਹ ਝੋਨੇ ਨੂੰ ਪਾਣੀ ਛੱਡ ਕੇ ਇੱਕ ਪਾਸੇ ਦਰਖਤ ਹੇਠਾਂ ਬੈਠ ਕੇ ਆਰਾਮ ਕਰਨ ਲੱਗ ਪਏ। ਉੱਥੇ ਬੈਠੇ ਹੋਇਆਂ ਨੂੰ ਉਹਨਾਂ ਨੂੰ ਨੀਂਦ ਆ ਗਈ। ਕੁਝ ਦੇਰ ਬਾਅਦ ਉੱਧਰ ਇੱਕ ਪੁਲਿਸ ਕਰਮੀ ਕੈਦੀਆਂ ਦੇ ਕੰਮ ਦੀ ਜਾਂਚ ਕਰਨ ਲਈ ਆ ਗਿਆ। ਉਸਨੇ ਅੰਕਲ ਦੁਆਰਾ ਛੱਡੇ ਪਾਣੀ ਨੂੰ ਦੇਖਿਆ ਤਾਂ ਉਹ ਗੁੱਸੇ ਵਿੱਚ ਆ ਗਿਆ, ਕਿਉਂਕਿ ਪਾਣੀ ਜਿੱਥੇ ਤੱਕ ਦੇਣਾ ਸੀ ਉਸ ਤੋਂ ਬਾਹਰ ਨਿਕਲ ਚੁੱਕਿਆ ਸੀ। ਉਸ ਪੁਲਿਸ ਕਰਮੀ ਨੇ ਅੰਕਲ ਨੂੰ ਉਠਾ ਕੇ ਉਹਨਾਂ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਉਹਨਾਂ ਉੱਤੇ ਲੱਗੇ ਦਹੇਜ ਉਤਪੀੜਨ ਵਾਲੇ ਝੂਠੇ ਇਲਜ਼ਾਮ ਨੂੰ ਲੈ ਕੇ ਉਹਨਾਂ ਨੂੰ ਬਹੁਤ ਕੁਝ ਗਲਤ ਬੋਲਿਆ। ਦੂਰ ਕੰਮ ਕਰ ਰਹੇ ਅੰਮ੍ਰਿਤ ਨੇ ਜਦੋਂ ਪੁਲਿਸ ਕਰਮੀ ਨੂੰ ਅੰਕਲ ਕੋਲ ਕਾਫੀ ਦੇਰ ਤੋਂ ਖੜ੍ਹੇ ਦੇਖਿਆ ਤਾਂ ਉਹ ਭੱਜ ਕੇ ਉੱਥੇ ਆਇਆ ਤੇ ਉਸਨੇ ਪੁਲਿਸ ਕਰਮੀ ਨੂੰ ਉਸਦੇ ਬੋਲਣ ਦਾ ਕਾਰਨ ਪੁੱਛਿਆ। ਪੁਲਿਸ ਕਰਮੀ ਨੂੰ ਉਸ ਦੀ ਗੱਲ ਵਿੱਚ ਅੰਮ੍ਰਿਤ ਦੀ ਦਖਲਅੰਦਾਜ਼ੀ ਪਸੰਦ ਨਹੀਂ ਸੀ ਆਈ ਤੇ ਉਸਨੇ ਅੰਮ੍ਰਿਤ ਨੂੰ ਵੀ ਬਹੁਤ ਕੁਝ ਬੋਲ ਦਿੱਤਾ। ਕੁਝ ਗੱਲਾਂ ਤਾਂ ਅੰਮ੍ਰਿਤ ਸਹਿ ਗਿਆ, ਪਰ ਜਦੋਂ ਪੁਲਿਸ ਕਰਮੀ ਉਸ ਨੂੰ ਉਸਦੀ ਮੰਮੀ ਜੀ ਬਾਰੇ ਗਾਲਾਂ ਕੱਢਣ ਲੱਗਿਆ ਤਾਂ ਉਸਦੀ ਸਹਿਣ ਸ਼ਕਤੀ ਜਵਾਬ ਦੇ ਗਈ। ਉਸਨੇ ਪੁਲਿਸ ਕਰਮੀ ਨੂੰ ਉਸੇ ਤਰ੍ਹਾਂ ਬਰਾਬਰ ਗਾਲਾਂ ਕੱਢ ਦਿੱਤੀਆਂ। ਪੁਲਿਸ ਮਹਿਕਮੇ ਉੱਪਰ ਅੰਮ੍ਰਿਤ ਦੀ ਮੰਮੀ ਜੀ ਦੁਆਰਾ ਕੀਤੀ ਗਈ ਕਾਰਵਾਈ ਕਰਕੇ ਪੁਲਿਸ ਮਹਿਕਮਾ ਪਹਿਲਾਂ ਹੀ ਅੰਮ੍ਰਿਤ ਨਾਲ ਗੁੱਸੇ ਸੀ। ਹੁਣ ਉਸਨੇ ਇੱਕ ਪੁਲਿਸ ਕਰਮੀ ਨੂੰ ਬਰਾਬਰ ਗਾਲਾਂ ਵੀ ਕੱਢ ਦਿੱਤੀਆਂ ਸਨ। ਉੱਪਰੋਂ ਉਹ ਪੁਲਿਸ ਕਰਮੀ ਮਹਿਕਮੇ ਵਿੱਚ ਨਵਾਂ ਸੀ, ਜਿਸ ਕਰਕੇ ਉਸ ਨੂੰ ਅਜੇ ਨਾ ਹੀ ਅੰਮ੍ਰਿਤ ਬਾਰੇ ਕੁਝ ਪਤਾ ਸੀ, ਨਾ ਅੰਮ੍ਰਿਤ ਨੂੰ ਉਸ ਦੇ ਬਾਰੇ। ਉਹ ਪੁਲਿਸ ਕਰਮੀ ਉਸ ਸਮੇਂ ਤਾਂ ਉੱਥੋਂ ਚਲਾ ਗਿਆ, ਪਰ ਜਾਂਦੇ ਹੋਏ ਇਹ ਕਹਿ ਗਿਆ ਕਿ ਉਹ ਉਸ ਨੂੰ ਦੇਖ ਲਵੇਗਾ। ਅੰਮ੍ਰਿਤ ਨੇ ਵੀ ਗੁੱਸੇ ਵਿੱਚ ਕਹਿ ਦਿੱਤਾ ਕਿ ਬਹੁਤ ਦੇਖੇ ਹਨ ਉਸਨੇ ਉਸ ਦੇ ਵਰਗੇ। ਇੱਕ ਦਿਨ ਉਸ ਪੁਲਿਸ ਕਰਮੀ ਨੇ ਅੰਮ੍ਰਿਤ ਦੇ ਹੱਥ ਵਿੱਚ ਫੋਨ ਦੇਖਿਆ ਤਾਂ ਉਸਨੇ ਅੰਮ੍ਰਿਤ ਤੋਂ ਫੋਨ ਮੰਗਿਆ ਤੇ ਕਹਿਣ ਲੱਗ ਗਿਆ ਕਿ ਜੇਲ੍ਹ ਵਿੱਚ ਕਿਸੇ ਵੀ ਕੈਦੀ ਨੂੰ ਫੋਨ ਰੱਖਣ ਦੀ ਆਗਿਆ ਨਹੀਂ ਆ। ਤਾਂ ਅੰਮ੍ਰਿਤ ਨੇ ਉਸ ਨੂੰ ਦੱਸਿਆ ਕਿ ਉਹ ਫੋਨ ਚੋਰੀ ਤੋਂ ਨਹੀਂ ਰੱਖਦਾ, ਉਸਨੇ ਪਹਿਲਾਂ ਫੋਨ ਰੱਖਣ ਲਈ ਕੀਮਤ ਅਦਾ ਕੀਤੀ ਆ, ਤਾਂ ਜਾ ਕੇ ਜੇਲ੍ਹ ਵਿੱਚ ਉਸਨੂੰ ਫੋਨ ਰੱਖਣ ਦੀ ਆਗਿਆ ਦਿੱਤੀ ਗਈ ਆ। ਪਰ ਉਹ ਪੁਲਿਸ ਕਰਮੀ ਅੰਮ੍ਰਿਤ ਨੂੰ ਉਸ ਕੋਲੋਂ ਉਸ ਦਾ ਫੋਨ ਲੈਣ ਦੀ ਚੇਤਾਵਨੀ ਦੇ ਕੇ ਚਲਾ ਗਿਆ।
ਅੰਮ੍ਰਿਤ ਨੇ ਉਸ ਨੂੰ ਜਾਂਦੇ ਹੋਏ ਨੂੰ ਪਿੱਛੋਂ ਆਵਾਜ਼ ਮਾਰ ਕੇ ਕਿਹਾ, ਜਨਾਬ, ਜੋ ਮਰਜ਼ੀ ਕਰ ਲਵੋ, ਫੋਨ ਤਾਂ ਮੇਰਾ ਇੱਦਾਂ ਹੀ ਚੱਲੂਗਾ। ਪੁਲਿਸ ਕਰਮੀ ਨੂੰ ਚੁੱਪਚਾਪ ਉੱਥੋਂ ਜਾਣਾ ਪਿਆ, ਕਿਉਂਕਿ ਅੰਮ੍ਰਿਤ ਦੀ ਗੱਲ ਵਿੱਚ ਉਸ ਨੂੰ ਦਮ ਲੱਗ ਰਿਹਾ ਸੀ। ਉਸ ਦੀ ਆਵਾਜ਼ ਵਿੱਚ ਕੋਈ ਵੀ ਡਰ ਉਸ ਨੂੰ ਨਜ਼ਰ ਨਹੀਂ ਸੀ ਆ ਰਿਹਾ। ਇਹਨਾਂ ਸਭ ਗੱਲਾਂ ਦੇ ਗੁੱਸੇ ਵਿੱਚ ਉਸ ਪੁਲਿਸ ਕਰਮੀ ਨੇ ਅੰਮ੍ਰਿਤ ਨੂੰ ਇੱਕ ਸ਼ਾਮ ਨੂੰ ਮੂੰਹ ਹਨੇਰੇ ਆ ਕੇ ਆਪਣੇ ਨਾਲ ਚੱਲਣ ਲਈ ਕਿਹਾ। ਜਦੋਂ ਅੰਮ੍ਰਿਤ ਨੇ ਉਸ ਨੂੰ ਇਹ ਪੁੱਛ ਲਿਆ ਕਿ ਉਹ ਉਸ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ, ਤਾਂ ਉਸ ਪੁਲਿਸ ਕਰਮੀ ਨੇ ਅੰਮ੍ਰਿਤ ਨੂੰ ਆਪਣਾ ਫੋਨ ਉਸ ਦੇ ਹੱਥ ਵਿੱਚ ਦੇਣ ਲਈ ਕਿਹਾ ਤੇ ਦੁਬਾਰਾ ਚੁੱਪਚਾਪ ਆਪਣੇ ਨਾਲ ਚੱਲਣ ਲਈ ਕਿਹਾ। ਅੰਮ੍ਰਿਤ ਨੂੰ ਉਹ ਫੋਨ ਕਰਕੇ ਪਹਿਲਾਂ ਵੀ ਕਈ ਵਾਰ ਬੋਲ ਚੁੱਕਿਆ ਸੀ, ਪਰ ਅੰਮ੍ਰਿਤ 'ਤੇ ਉਸ ਦੀ ਕਿਸੇ ਵੀ ਗੱਲ ਦਾ ਕੋਈ ਅਸਰ ਨਹੀਂ ਸੀ। ਅੰਮ੍ਰਿਤ ਨੇ ਉਸ ਨੂੰ ਕਿਹਾ, ਤੁਸੀਂ ਮੇਰੇ ਕੋਲੋਂ ਫੋਨ ਲੈ ਲਵੋ, ਪਰ ਕੀ ਫਾਇਦਾ ਹੋਣਾ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇੱਕ ਦਿਨ ਹੀ ਮੇਰਾ ਫੋਨ ਰੱਖ ਸਕਦੇ ਹੋ, ਪਰ ਅਗਲੇ ਦਿਨ ਤੁਸੀਂ ਆਪਣੇ ਆਪ ਮੈਨੂੰ ਮੇਰਾ ਫੋਨ ਵਾਪਸ ਦੇਣ ਆਓਗੇ। ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ। ਪੁਲਿਸ ਕਰਮੀ ਨੂੰ ਅੰਮ੍ਰਿਤ ਦੀ ਇਸ ਗੱਲ ਵਿੱਚ ਆਤਮ ਵਿਸ਼ਵਾਸ ਦਿਖ ਰਿਹਾ ਸੀ, ਪਰ ਉਹ ਨਫ਼ਰਤ ਵਿੱਚ ਅੰਨ੍ਹਾ ਹੋ ਗਿਆ ਸੀ। ਉਸਨੇ ਅੰਮ੍ਰਿਤ ਨੂੰ ਆਪਣੇ ਨਾਲ ਚੱਲਣ ਲਈ ਕਿਹਾ। ਹੁਣ ਅੰਮ੍ਰਿਤ ਨੂੰ ਸ਼ਾਇਦ ਸਮਝ ਆ ਗਈ ਸੀ ਕਿ ਉਸ ਨਾਲ ਕੁਝ ਬੁਰਾ ਹੋਣ ਵਾਲਾ ਹੈ, ਇਸ ਲਈ ਉਸਨੇ ਜਲਦੀ-ਜਲਦੀ ਕੀਰਤੀ ਨੂੰ ਫੋਨ ਲਾਇਆ ਤੇ ਕੀਰਤੀ ਨੂੰ ਉਸਨੇ ਅਜੇ ਹੈਲੋ ਹੀ ਕਿਹਾ ਸੀ ਕਿ ਪੁਲਿਸ ਕਰਮੀ ਨੇ ਉਸ ਤੋਂ ਫੋਨ ਖੋਹਣ ਲਈ ਉਸ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ। ਇਸੇ ਹੱਥੋਂ-ਪਾਈ ਵਿੱਚ ਅੰਮ੍ਰਿਤ ਦਾ ਫੋਨ ਹੇਠਾਂ ਡਿੱਗ ਪਿਆ ਤੇ ਬੰਦ ਹੋ ਗਿਆ। ਕੀਰਤੀ ਨੇ ਉਸ ਨੂੰ ਬਹੁਤ ਫੋਨ ਲਗਾਇਆ, ਪਰ ਜਦੋਂ ਕਿੰਨੀ ਵਾਰ ਫੋਨ ਲਗਾਉਣ 'ਤੇ ਵੀ ਫੋਨ ਨਾ ਲੱਗਿਆ ਤਾਂ ਕੀਰਤੀ ਨੂੰ ਸ਼ੱਕ ਹੋ ਗਿਆ। ਉਸਨੇ ਤੁਰੰਤ ਸਮਰ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ, ਪਰ ਸਮਰ ਨੂੰ ਅੰਮ੍ਰਿਤ ਨੇ ਇਸ ਗੱਲ ਦਾ ਸ਼ੱਕ ਹੋਣ ਦੀ ਗੱਲ ਪਹਿਲਾਂ ਹੀ ਦੱਸ ਦਿੱਤੀ ਸੀ। ਸਮਰ ਨੂੰ ਸਮਝਣ ਵਿੱਚ ਦੇਰ ਨਾ ਲੱਗੀ, ਕਿਉਂਕਿ ਉਸਨੇ ਅੰਮ੍ਰਿਤ ਦੇ ਮੰਮੀ ਜੀ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਤੇ ਜਲਦੀ ਜੇਲ੍ਹ ਪਹੁੰਚਣ ਲਈ ਕਿਹਾ। ਅਗਲੇ 2 ਘੰਟੇ ਵਿੱਚ ਅੰਮ੍ਰਿਤ ਦੇ ਮੰਮੀ ਜੀ, ਮਾਮਾ ਜੀ, ਸਮਰ, ਲਵਪ੍ਰੀਤ, ਗੁਰਪ੍ਰੀਤ, ਜੰਟਾ, ਸਤਨਾਮ, ਉਸ ਦਾ ਵਕੀਲ ਸਾਰੇ ਨਾਭੇ ਜੇਲ੍ਹ ਵਿੱਚ ਪਹੁੰਚ ਗਏ, ਪਰ ਜੇਲ੍ਹ ਵਿੱਚ ਕੋਈ ਵੀ ਉਹਨਾਂ ਨੂੰ ਕੋਈ ਗੱਲ ਨਹੀਂ ਸੀ ਦੱਸ ਰਿਹਾ। ਡਿਊਟੀ 'ਤੇ ਮੌਜੂਦ ਪੁਲਿਸ ਕਰਮੀ ਨੇ ਸਿਰਫ ਇੰਨਾ ਕਿਹਾ ਕਿ ਉਸ ਕੋਲ ਅੰਮ੍ਰਿਤ ਦਾ ਫੋਨ ਹੈ, ਬਾਕੀ ਉਹ ਕਿੱਥੇ ਗਿਆ, ਕਿਵੇਂ ਗਿਆ, ਕਿਉਂ ਗਿਆ ਤੇ ਕਿਸ ਨੇ ਉਸ ਨਾਲ ਕੀ ਕੀਤਾ ਤੇ ਕਿਉਂ ਕੀਤਾ, ਉਹ ਕੁਝ ਵੀ ਨਹੀਂ ਜਾਣਦਾ। ਉਸਨੇ ਅੰਮ੍ਰਿਤ ਦੇ ਮੰਮੀ ਜੀ ਨੂੰ ਕਿਹਾ ਕਿ ਉਹ ਜਿੱਥੇ ਵੀ ਲੱਭ ਸਕਦੇ ਹਨ, ਉਹ ਉਹਨਾਂ ਨਾਲ ਚੱਲਣ ਲਈ ਤਿਆਰ ਆ, ਪਰ ਉਹ ਅੰਮ੍ਰਿਤ ਬਾਰੇ ਕੁਝ ਵੀ ਨਹੀਂ ਜਾਣਦਾ, ਇਸ ਗੱਲ ਲਈ ਉਸ 'ਤੇ ਯਕੀਨ ਕੀਤਾ ਜਾਵੇ। ਪਰ ਨਸੀਬ ਕੌਰ ਨੂੰ ਪੁਲਿਸ ਨੂੰ ਨਾਲ ਲੈ ਕੇ ਜਾਣ ਦੀ ਕੋਈ ਜ਼ਰੂਰਤ ਨਹੀਂ ਸੀ।
ਹੁਣ ਉਹ ਸਾਰੇ ਦੋ ਗੱਡੀਆਂ ਵਿੱਚ ਅੰਮ੍ਰਿਤ ਨੂੰ ਲੱਭਣ ਲਈ ਚੱਲ ਪਏ ਤੇ ਪੂਰੀ ਰਾਤ ਲੱਭਣ ਤੋਂ ਬਾਅਦ ਵੀ ਅੰਮ੍ਰਿਤ ਨੂੰ ਨਾ ਲੱਭ ਸਕੇ। ਸਵੇਰ ਹੁੰਦੇ ਹੀ ਕੀਰਤੀ ਨੇ ਸਮਰ ਨੂੰ ਫੋਨ ਕਰਕੇ ਅੰਮ੍ਰਿਤ ਬਾਰੇ ਪੁੱਛਿਆ, ਪਰ ਸਮਰ ਨੇ ਉਸ ਨੂੰ ਯਕੀਨ ਦਿਵਾਉਂਦੇ ਹੋਏ ਸਿਰਫ ਇੰਨਾ ਕਹਿ ਕੇ ਫੋਨ ਕੱਟ ਦਿੱਤਾ ਕਿ ਉਹ ਬੇਫਿਕਰ ਰਹੇ, ਉਹ ਜਲਦੀ ਅੰਮ੍ਰਿਤ ਨੂੰ ਲੱਭ ਲੈਣਗੇ। ਸਮਰ ਨੇ ਉਸ ਨੂੰ ਦੱਸਿਆ ਕਿ ਉਹ ਸਾਰੇ ਦੋ ਹਿੱਸਿਆਂ ਵਿੱਚ ਅਲੱਗ-ਅਲੱਗ ਹੋ ਕੇ ਉਸ ਨੂੰ ਲੱਭ ਰਹੇ ਹਨ ਤੇ ਉਹ ਅੰਮ੍ਰਿਤ ਦੇ ਮਾਮਾ ਜੀ ਤੇ ਲਵਪ੍ਰੀਤ ਤਿੰਨੋਂ ਅਲੱਗ ਸਨ ਤੇ ਉਸ ਸਮੇਂ ਪਟਿਆਲਾ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਸਨ। ਕੁਝ ਦੇਰ ਤੱਕ ਉਹਨਾਂ ਨੇ ਮੱਥਾ ਟੇਕਣ ਤੋਂ ਬਾਅਦ ਉੱਥੋਂ ਚੱਲ ਪੈਣਾ ਸੀ। ਸਾਰਾ ਦਿਨ ਲੱਭਣ ਤੋਂ ਬਾਅਦ ਵੀ ਅੰਮ੍ਰਿਤ ਦਾ ਕਿਤੋਂ ਕੋਈ ਵੀ ਅਤਾ ਪਤਾ ਨਹੀਂ ਸੀ ਲੱਗਿਆ। ਦਿਨ ਵਿੱਚ ਕਿੰਨੀ ਵਾਰੀ ਕੀਰਤੀ ਨੇ ਮੈਸੇਜ ਕਰ ਕਰ ਸਮਰ ਨੂੰ ਅੰਮ੍ਰਿਤ ਬਾਰੇ ਪੁੱਛਿਆ, ਪਰ ਹਰ ਵਾਰ ਨਿਰਾਸ਼ਾ ਹੀ ਹੱਥ ਲੱਗੀ। ਸ਼ਾਮ ਨੂੰ ਸਮਰ ਨੇ ਉਸ ਨੂੰ ਦੱਸਿਆ ਕਿ ਉਹ ਉਸ ਨੂੰ ਪੰਜਾਬ ਵਿੱਚ ਹਰ ਉਸ ਜਗ੍ਹਾ ਲੱਭ ਚੁੱਕੇ ਸਨ ਜਿੱਥੇ ਉਸ ਦੇ ਮਿਲਣ ਦੀ ਉਮੀਦ ਕੀਤੀ ਜਾ ਸਕਦੀ ਸੀ। ਹੁਣ ਉਹ ਉਸ ਨੂੰ ਲੱਭਣ ਪੰਜਾਬ ਤੋਂ ਬਾਹਰ ਜਾ ਰਹੇ ਸਨ। ਅਗਲੇ 2 ਦਿਨ 2 ਰਾਤ ਉਹਨਾਂ ਨੇ ਪੰਜਾਬ ਦੇ ਨਾਲ ਲੱਗਦੇ ਰਾਜਾਂ ਹਰਿਆਣਾ, ਉੱਤਰ ਪ੍ਰਦੇਸ਼ ਆਦਿ ਦਾ ਚੱਪਾ-ਚੱਪਾ ਛਾਂਟ ਮਾਰਿਆ, ਪਰ ਕਿਤੋਂ ਵੀ ਕੋਈ ਵੀ ਸੁਰਾਗ ਨਾ ਮਿਲਿਆ। ਹੁਣ ਉਹਨਾਂ ਨੇ ਇਕੱਠੇ ਹੋ ਕੇ ਗੰਗਾ ਨਗਰ ਤੇ ਜਮੁਨਾ ਨਗਰ ਜਾਣ ਦੀ ਸੋਚੀ, ਕਿਉਂਕਿ ਵਕੀਲ ਨੇ ਕਿਹਾ ਕਿ ਉਹ ਪਹਿਲਾਂ ਵੀ ਅੰਮ੍ਰਿਤ ਨੂੰ ਉੱਥੋਂ ਹੀ ਲੱਭ ਕੇ ਲਿਆਏ ਸਨ। ਤਾਂ ਉਹਨਾਂ ਸਭ ਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆਈ। ਹੁਣ ਉਹ ਸਾਰੇ ਉੱਥੇ ਲੱਭਣ ਲਈ ਇਕੱਠੇ ਹੋ ਹੀ ਰਹੇ ਸਨ ਕਿ ਵਕੀਲ ਨੂੰ ਕਿਸੇ ਨੇ ਦੱਸਿਆ ਕਿ ਦਿੱਲੀ ਦੇ ਕਿਸੇ ਨਾਮੀ ਹਸਪਤਾਲ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਪਹੁੰਚੀ ਆ। ਕਿਸੇ ਨੂੰ ਵੀ ਅੰਮ੍ਰਿਤ ਬਾਰੇ ਇਸ ਤਰ੍ਹਾਂ ਦਾ ਕੁਝ ਵੀ ਸੋਚਣਾ ਠੀਕ ਤਾਂ ਨਹੀਂ ਸੀ ਲੱਗਦਾ, ਪਰ ਆਪਣੇ ਮਨ ਦੀ ਤਸੱਲੀ ਲਈ ਉਹਨਾਂ ਨੇ ਉਸ ਨੂੰ ਦੇਖਣ ਦੀ ਸੋਚੀ। ਇਹ ਗੱਲ ਆਪਣੇ ਦਿਲ 'ਤੇ ਪੱਥਰ ਰੱਖ ਕੇ ਸਮਰ ਨੇ ਕੀਰਤੀ ਨੂੰ ਵੀ ਦੱਸ ਦਿੱਤੀ। ਕੀਰਤੀ ਨੇ ਸਮਰ ਦੇ ਮੂੰਹੋਂ ਇਹ ਗੱਲ ਸੁਣਦੇ ਹੀ ਮਨ ਭਰ ਲਿਆ ਤੇ ਸਮਰ ਨੂੰ ਬੋਲਣ ਲੱਗ ਪਈ, ਸਮਰ, ਤੁਸੀਂ ਸਾਰਿਆਂ ਨੇ ਕਿਵੇਂ ਸੋਚ ਲਿਆ? ਤੁਹਾਡੇ ਦਿਮਾਗ ਉਲਟ ਕਿਉਂ ਚੱਲਣ ਲੱਗ ਪਏ ਨੇ? ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਉਹ ਸਾਨੂੰ ਇੱਦਾਂ ਨਹੀਂ ਛੱਡ ਕੇ ਜਾ ਸਕਦੇ। ਤੁਸੀਂ ਬਸ ਉਹਨਾਂ ਨੂੰ ਹੋਰ ਪਾਸੇ ਲੱਭੋ, ਇਹ ਨਾ ਸੋਚੋ ਪਲੀਜ਼। ਓਹੋ, ਕੀ ਹੋ ਗਿਆ ਭਾਬੀ ਤੁਹਾਨੂੰ, ਕਿਉਂ ਘਬਰਾ ਰਹੇ ਹੋ? ਇਹ ਸਭ ਸਿਰਫ ਮਨ ਨੂੰ ਮਾਰ ਕੇ ਕਰਨਾ ਹੀ ਪੈਣਾ ਏ। ਮਨ ਤਾਂ ਸਾਡਾ ਵੀ ਨਹੀਂ ਕਰਦਾ ਇਹ ਸਭ ਸੋਚਣ ਦਾ, ਪਰ ਸਮਝੋ ਜਰਾ ਇਹ ਵੀ ਉਹਨੂੰ ਲੱਭਣ ਦਾ ਹਿੱਸਾ ਹੀ ਆ। ਧਿਆਨ ਰੱਖਿਓ ਆਪਣਾ ਤੇ ਸੁੱਖੀ ਸਾਂਦੀ ਰੋਣਾ ਨਹੀਂ। ਜਾਇਓ ਕਿਤੇ ਘੁੰਮ ਆਇਓ, ਰੌਸ਼ਨ ਨੂੰ ਨਾਲ ਲੈ ਕੇ, ਮਨ ਹੋਰ ਹੋ ਜਾਊਗਾ, ਸਮਰ ਨੇ ਕਿਹਾ। ਮੰਮੀ ਜੀ ਵੀ ਕੱਲ੍ਹ ਦੇ ਕਹਿ ਰਹੇ ਨੇ, ਪਰ ਮੇਰਾ ਮਨ ਨਹੀਂ ਮੰਨਦਾ, ਕੀਰਤੀ ਬੋਲੀ। ਫਿਰ ਜਾਓ ਤੁਸੀਂ ਕਿਸੇ ਰਿਸ਼ਤੇਦਾਰੀ ਵਿੱਚ 2 ਦਿਨ, ਦੱਸ ਤਾਂ ਮੈਂ ਉਦੋਂ ਹੀ ਦੇਣਾ ਜਦੋਂ ਮਿਲ ਗਿਆ ਉਹ। ਤੁਸੀਂ ਬਸ ਹੰਝੂ ਨਹੀਂ ਡੇਗਣ ਦੇਣਾ। ਯਾਦ ਕਰੋ ਉਹ ਕੀ ਕਹਿੰਦਾ ਹੁੰਦਾ ਸੀ ਤੁਹਾਨੂੰ ਕਿ ਤੁਹਾਡਾ ਇੱਕ ਹੰਝੂ ਡਿੱਗਣ ਨਾਲ ਉਹਦੀ ਇੱਕ ਦਿਨ ਉਮਰ ਘੱਟ ਜਾਣੀ ਆ। ਇਸ ਲਈ ਰੋਣਾ ਨਹੀਂ ਤੁਸੀਂ, ਸਟਰੋਂਗ ਬਣੋ ਪਲੀਜ਼। ਬਾਏ, ਫਿਰ ਕਰਦਾ ਮੈਸੇਜ ਜਿਵੇਂ ਹੀ ਕੁਝ ਵੀ ਪਤਾ ਲੱਗਿਆ, ਸਮਰ ਨੇ ਕਿਹਾ।
ਸਾਰੇ ਜਲਦੀ ਨਾਲ ਦਿੱਲੀ ਦੇ ਉਸ ਹਸਪਤਾਲ ਵਿੱਚ ਪਹੁੰਚੇ ਜਿੱਥੇ ਸ਼ਨਾਖਤ ਲਈ ਬੁਲਾਇਆ ਗਿਆ ਸੀ। ਸਾਰੇ ਮਨ ਹੀ ਮਨ ਅੰਮ੍ਰਿਤ ਦੇ ਠੀਕ ਹੋਣ ਦੀ ਦੁਆ ਮੰਗ ਰਹੇ ਸਨ ਤੇ ਰੱਬ ਅੱਗੇ ਪ੍ਰਾਰਥਨਾ ਕਰ ਰਹੇ ਸਨ ਕਿ ਉਹ ਲਾਸ਼ ਕਿਸੇ ਦੀ ਹੋਰ ਹੋਵੇ। ਜਦੋਂ ਉਹਨਾਂ ਨੂੰ ਉਸ ਲਾਸ਼ ਦੀ ਸ਼ਨਾਖਤ ਲਈ ਬੁਲਾਇਆ ਗਿਆ ਤਾਂ ਉਹ ਬਹੁਤ ਮੁਸ਼ਕਿਲ ਨਾਲ ਉਸ ਕੋਲ ਪਹੁੰਚੇ ਤੇ ਸਾਰਿਆਂ ਨੂੰ ਉਦੋਂ ਸੁੱਖ ਦਾ ਸਾਹ ਆਇਆ ਜਦੋਂ ਉਹਨਾਂ ਨੂੰ ਤਸੱਲੀ ਹੋ ਗਈ ਕਿ ਉਹ ਲਾਸ਼ ਵਾਲੇ ਇਨਸਾਨ ਨੂੰ ਉਹ ਨਹੀਂ ਸੀ ਜਾਣਦੇ। ਹੁਣ ਉਹਨਾਂ ਦਾ ਆਖਰੀ ਸ਼ੱਕ ਸਿਰਫ ਗੰਗਾ ਨਗਰ ਤੇ ਜਮੁਨਾ ਨਗਰ ਦੀਆਂ ਉਹਨਾਂ ਜੇਲ੍ਹਾਂ 'ਤੇ ਸੀ ਜਿਨ੍ਹਾਂ ਵਿੱਚ ਪਿਛਲੀ ਵਾਰ ਅੰਮ੍ਰਿਤ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਹੁਣ ਫਿਰ ਤੋਂ ਉਹਨਾਂ ਨੂੰ ਦੋ ਹਿੱਸਿਆਂ ਵਿੱਚ ਹੋਣਾ ਪੈਣਾ ਸੀ, ਕਿਉਂਕਿ ਦੋ ਜੇਲ੍ਹਾਂ ਵਿੱਚ ਇਕੱਠੇ ਜਾ ਕੇ ਸਮਾਂ ਬਰਬਾਦ ਕਰਨ ਨਾਲੋਂ ਚੰਗਾ ਸੀ ਕਿ ਉਹ ਦੋ ਹਿੱਸਿਆਂ ਵਿੱਚ ਦੋਵੇਂ ਜਗ੍ਹਾ ਦੇਖਦੇ। ਹੁਣ ਉਹ ਇੱਕ ਗੱਡੀ ਨੂੰ ਜਮੁਨਾ ਨਗਰ ਦੀਆਂ ਜੇਲ੍ਹਾਂ ਵੱਲ ਤੇ ਦੂਜੀ ਨੂੰ ਗੰਗਾ ਨਗਰ ਦੀਆਂ ਜੇਲ੍ਹਾਂ ਵਿੱਚ ਲੈ ਗਏ। ਉਧਰ ਕੀਰਤੀ ਨੇ ਆਪਣੇ ਮਨ ਨੂੰ ਸਮਝਾਇਆ ਤੇ ਆਪਣੀ ਦੀਦੀ ਕੋਲ ਜਾਣ ਲਈ ਆਪਣੇ ਮੰਮੀ ਜੀ ਨੂੰ ਪੁੱਛਿਆ। ਉਸ ਦੇ ਮੰਮੀ ਜੀ ਤਾਂ ਖੁਦ ਉਸ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਉਹਨਾਂ ਨੇ ਉਸ ਨੂੰ ਜਾਣ ਲਈ ਕਹਿ ਦਿੱਤਾ ਤੇ ਕੀਰਤੀ ਆਪਣੇ ਬੇਟੇ ਨਾਲ ਦੁਪਹਿਰ ਤੋਂ ਬਾਅਦ ਆਪਣੀ ਦੀਦੀ ਕੋਲ ਜਾਣ ਲਈ ਘਰੋਂ ਚੱਲ ਪਈ। 2 ਘੰਟਿਆਂ ਬਾਅਦ ਕੀਰਤੀ ਆਪਣੇ ਬੇਟੇ ਨਾਲ ਆਪਣੀ ਦੀਦੀ ਦੇ ਘਰ ਪਹੁੰਚ ਗਈ ਤੇ ਜਾ ਕੇ ਅਜੇ ਬੈਠੇ ਹੀ ਸੀ ਕਿ ਉਸ ਦੀਆਂ ਭਾਣਜੀਆਂ ਨਾਸ਼ਤਾ ਬਣਾ ਲਿਆਈਆਂ। ਉਸ ਦਾ ਭਾਣਜਾ ਕਮਲ ਵੀ ਜਿੰਮ ਤੋਂ ਆ ਗਿਆ, ਕਿਉਂਕਿ ਕੀਰਤੀ ਦੇ ਜੀਜਾ ਜੀ ਦੀ ਕਈ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਇਸ ਲਈ ਕੀਰਤੀ ਭਾਵੇਂ ਆਪਣੀ ਦੀਦੀ ਦੇ ਘਰ ਸੀ, ਪਰ ਉਸ ਨੂੰ ਪਹਿਲੀ ਵਾਰ ਆਉਣ 'ਤੇ ਵੀ ਉੱਥੇ ਕੋਈ ਵੀ ਦਿੱਕਤ ਮਹਿਸੂਸ ਨਹੀਂ ਸੀ ਹੋ ਰਹੀ। ਜਦੋਂ ਉਹ ਚਾਹ ਪੀਣ ਲੱਗੇ ਤਾਂ ਉਸ ਦੇ ਦੀਦੀ ਬਿਲਕੁਲ ਉਸ ਦੇ ਸਾਹਮਣੇ ਵਾਲੇ ਸੋਫੇ 'ਤੇ ਬੈਠ ਗਏ। ਉਹ ਉਸ ਨੂੰ ਜਿੰਨੀ ਕੁ ਗੱਲ ਪੁੱਛਦੀ, ਉਹ ਓਨਾ ਕੁ ਹੀ ਹਾਂ ਜਾਂ ਨਾ ਵਿੱਚ ਜਵਾਬ ਦੇ ਦਿੰਦੀ। ਉਸ ਦੇ ਚਿਹਰੇ 'ਤੇ ਉਦਾਸੀ ਸਾਫ਼ ਨਜ਼ਰ ਆ ਰਹੀ ਸੀ, ਜਿਸ ਨੂੰ ਦੀਦੀ ਵੀ ਝੱਟ ਸਮਝ ਗਈ ਤੇ ਉਹ ਉਸ ਨੂੰ ਇਸ ਤਰ੍ਹਾਂ ਉਦਾਸ ਹੋਣ ਦਾ ਕਾਰਨ ਪੁੱਛਣ ਲੱਗੀ। ਕੀਰਤੀ ਨੇ ਝੂਠੀ ਜਿਹੀ ਮੁਸਕਾਨ ਚਿਹਰੇ 'ਤੇ ਲਿਆ ਕੇ ਕੁਝ ਵੀ ਨਹੀਂ ਹੋਇਆ ਕਹਿ ਦਿੱਤਾ, ਪਰ ਉਸਦੇ ਦੀਦੀ ਨੂੰ ਸਮਝ ਪੈ ਗਈ ਸੀ ਕਿ ਜ਼ਰੂਰ ਅੰਮ੍ਰਿਤ ਦੀ ਜ਼ਮਾਨਤ ਦਾ ਕੋਈ ਹੀਲਾ ਨਹੀਂ ਬਣਿਆ ਹੋਣਾ, ਸ਼ਾਇਦ ਇਸ ਲਈ ਕੀਰਤੀ ਪਰੇਸ਼ਾਨ ਹੈ। ਦੀਦੀ ਨੇ ਕੀਰਤੀ ਨੂੰ ਪੁੱਛਿਆ, ਅੰਮ੍ਰਿਤ ਕਿਵੇਂ ਆ? ਕੀ ਬਣਿਆ ਉਹਦਾ ਬਾਹਰ ਆਉਣ ਦਾ? ਕੀਰਤੀ: ਕੁਛ ਨਹੀਂ ਦੀਦੀ, ਬਸ, ਕੀਰਤੀ ਨੇ ਕਿਹਾ। ਹੋਇਆ ਕੀ ਆ, ਦੱਸ ਤਾਂ ਸਹੀ, ਦੀਦੀ ਬੋਲੀ। ਕੀਰਤੀ ਦੀਆਂ ਅੱਖਾਂ ਭਰ ਆਈਆਂ, ਪਰ ਨਾਲ ਹੀ ਅੰਮ੍ਰਿਤ ਦੀ ਹੰਝੂਆਂ ਵਾਲੀ ਗੱਲ ਯਾਦ ਆ ਗਈ। ਉਸਨੇ ਆਪਣੀਆਂ ਅੱਖਾਂ ਨੂੰ ਹੰਝੂਆਂ ਦੇ ਬਾਹਰ ਆਉਣ ਤੋਂ ਪਹਿਲਾਂ ਹੀ ਸਾਫ਼ ਕਰ ਲਿਆ ਅਤੇ ਦੀਦੀ ਨੂੰ ਅੰਮ੍ਰਿਤ ਦੇ ਗਾਇਬ ਹੋਣ ਦੀ ਗੱਲ ਦੱਸੀ।
ਦੀਦੀ ਨੇ ਉਸ ਨੂੰ ਦਿਲਾਸਾ ਦਿੱਤਾ ਤੇ ਬੇਫਿਕਰ ਰਹਿਣ ਲਈ ਕਿਹਾ। ਦੀਦੀ ਨੇ ਉਸ ਨੂੰ ਜ਼ੋਰ ਪਾਇਆ ਕਿ ਉਹ ਹੁਣੇ ਹੀ ਸਮਰ ਨੂੰ ਅੰਮ੍ਰਿਤ ਬਾਰੇ ਪੁੱਛੇ। ਕੀਰਤੀ ਨੇ ਦੀਦੀ ਦੇ ਕਹਿਣ ਤੋਂ ਉਸੇ ਸਮੇਂ ਮੈਸੇਜ ਕੀਤਾ। ਆਪ ਉੱਠ ਕੇ ਦੀਦੀ ਕੋਲ ਰਸੋਈ ਵਿੱਚ ਚਲੀ ਗਈ। ਇੰਨੇ ਨੂੰ ਕਮਲ ਨੇ ਅੰਦਰ ਜਾ ਕੇ ਉੱਚੀ ਆਵਾਜ਼ ਵਿੱਚ ਟੀਵੀ 'ਤੇ ਖਬਰਾਂ ਲਗਾ ਲਈਆਂ। ਖਬਰ ਸੰਗਰੂਰ ਜ਼ਿਲ੍ਹੇ ਦੇ ਪਿੰਡ ਭਗਵਾਨਪੁਰ ਤੋਂ ਕਿਸੇ ਛੋਟੇ ਬੱਚੇ ਫਤਿਹਵੀਰ ਦੀ ਬੋਰਵੈੱਲ ਵਿੱਚ ਡਿੱਗ ਜਾਣ ਦੀ ਸੀ, ਜਿਸ ਨੂੰ ਬਾਹਰ ਕੱਢਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ। ਭਾਵ ਕਿ ਇਹ ਉਹ ਦਿਨ ਸੀ ਜਿਸ ਦਿਨ ਫਤਿਹਵੀਰ ਬੋਰਵੈੱਲ ਵਿੱਚ ਡਿੱਗਿਆ ਸੀ। ਥੋੜ੍ਹਾ ਸਮਾਂ ਬਾਅਦ ਕੀਰਤੀ ਨੂੰ ਸਮਰ ਦਾ ਫੋਨ ਆਇਆ ਕਿ ਉਹ ਗੰਗਾਨਗਰ ਪਹੁੰਚੇ ਹਨ ਤੇ ਪੁਲਿਸ ਕਮਿਸ਼ਨਰ ਨੂੰ ਮਿਲਣ ਲਈ ਜਾ ਰਹੇ ਹਨ। ਜੇ ਪੁਲਿਸ ਕਮਿਸ਼ਨਰ ਨੇ ਉਹਨਾਂ ਨੂੰ ਜੇਲ੍ਹ ਵਿੱਚ ਛਾਣਬੀਣ ਕਰਨ ਲਈ ਦਸਤਖਤ ਕਰ ਦਿੱਤੇ ਤਾਂ ਉਹ ਅੰਮ੍ਰਿਤ ਦੀ ਭਾਲ ਵਿੱਚ ਜੇਲ੍ਹ ਵਿੱਚ ਕੋਨਾ-ਕੋਨਾ ਫਰੋਲ ਦੇਣਗੇ। ਇਸ ਤੋਂ ਬਾਅਦ ਸਮਰ ਨੇ ਕੀਰਤੀ ਨੂੰ ਬਾਏ ਬੋਲ ਕੇ ਫੋਨ ਕੱਟ ਦਿੱਤਾ। ਦੀਦੀ ਵੀ ਕੀਰਤੀ ਦੇ ਮੂੰਹੋਂ ਸਮਰ ਸਮਰ ਸੁਣ ਕੇ ਕੀਰਤੀ ਕੋਲ ਆ ਗਏ ਸਨ। ਉਹਨਾਂ ਨੇ ਕੀਰਤੀ ਨੂੰ ਪੁੱਛਿਆ ਕਿ ਸਮਰ ਨੇ ਕੀ ਦੱਸਿਆ ਹੈ, ਤਾਂ ਕੀਰਤੀ ਨੇ ਚੁੱਪ ਵੱਟ ਲਈ। ਚੁੱਪ ਤੋਂ ਦੀਦੀ ਨੂੰ ਸਮਝਣ ਵਿੱਚ ਦੇਰ ਨਾ ਲੱਗੀ। ਉਹਨਾਂ ਨੇ ਕੀਰਤੀ ਨੂੰ ਕਿਹਾ, ਜਲਦੀ ਮਿਲ ਜਾਣਾ ਏ ਉਹਨੇ, ਤੂੰ ਚੱਲ ਆਪਾਂ ਰੋਟੀ ਖਾਂਦੇ ਹਾਂ। ਦੀਦੀ ਨੇ ਸਾਰੇ ਬੱਚਿਆਂ ਨੂੰ ਆਪਣੇ ਕੋਲ ਰੋਟੀ ਖਾਣ ਲਈ ਬੁਲਾ ਲਿਆ। ਸਾਰੇ ਇਕੱਠੇ ਬੈਠ ਕੇ ਰੋਟੀ ਖਾਣ ਲੱਗੇ। ਰੋਟੀ ਖਾਣ ਤੋਂ ਬਾਅਦ ਸਾਰੇ ਟੀਵੀ 'ਤੇ ਫਤਿਹਵੀਰ ਬਾਰੇ ਖਬਰਾਂ ਸੁਣਨ ਲੱਗੇ। 10 ਕੁ ਵਜੇ ਦੀਦੀ, ਕੀਰਤੀ ਤੇ ਸਾਰੇ ਬੱਚੇ ਉੱਪਰ ਸੌਣ ਲਈ ਚਲੇ ਗਏ। ਕੀਰਤੀ ਤੇ ਉਸਦੇ ਦੀਦੀ ਰਾਤੀ 1 ਵਜੇ ਤੱਕ ਗੱਲਾਂ ਕਰਦੇ ਰਹੇ। ਫਿਰ ਪਤਾ ਨਹੀਂ ਗੱਲਾਂ ਕਰਦੇ ਕਰਦੇ ਕਦੋਂ ਨੀਂਦ ਆ ਗਈ, ਦੋਵਾਂ ਨੂੰ ਹੀ ਪਤਾ ਨਾ ਲੱਗਿਆ। ਕੀਰਤੀ ਦੀ ਦੀਦੀ ਦਾ ਘਰ ਗੁਰੂ ਘਰ ਦੇ ਬਿਲਕੁਲ ਨਾਲ ਹੋਣ ਕਰਕੇ ਸਵੇਰੇ ਪਾਠੀ ਸਿੰਘ ਦੇ ਵਾਕ ਲੈਣ ਦੇ ਨਾਲ ਹੀ ਕੀਰਤੀ ਦੀ ਅੱਖ ਖੁੱਲ੍ਹ ਗਈ। ਉਹ ਚੁੱਪਚਾਪ ਹੇਠਾਂ ਆ ਕੇ ਨਹਾ ਕੇ ਨਿਤਨੇਮ ਕਰਨ ਲਈ ਬੈਠ ਗਈ। ਦੀਦੀ ਵੀ ਜਲਦ ਹੀ ਉੱਠ ਕੇ ਹੇਠਾਂ ਆ ਗਏ ਤੇ ਨਹਾ ਲਏ। ਕੀਰਤੀ ਨੇ ਪਾਠ ਕਰਕੇ ਅਰਦਾਸ ਕੀਤੀ ਤਾਂ ਦੀਦੀ ਨੇ ਉਸ ਨੂੰ ਗੁਰੂ ਘਰ ਚੱਲਣ ਲਈ ਕਿਹਾ। ਫਿਰ ਦੋਵੇਂ ਭੈਣਾਂ ਗੁਰੂ ਘਰ ਚਲੀਆਂ ਗਈਆਂ। ਉੱਥੇ ਵੀ ਕੀਰਤੀ ਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅੰਮ੍ਰਿਤ ਦੀ ਰੱਖਿਆ ਕਰਨ ਲਈ ਅਰਦਾਸ ਕੀਤੀ ਤੇ ਨਾਲ ਹੀ ਫਤਿਹਵੀਰ ਲਈ ਵੀ। ਪਾਠੀ ਸਿੰਘ ਦੀ ਅਰਦਾਸ ਕਰਨ ਤੋਂ ਬਾਅਦ ਪ੍ਰਸ਼ਾਦ ਲੈ ਕੇ ਦੋਵੇਂ ਘਰ ਆ ਗਈਆਂ। ਆ ਕੇ ਨਾਸ਼ਤਾ ਬਣਾ ਕੇ ਵਿਹਲੀਆਂ ਹੋਈਆਂ ਤਾਂ ਕੀਰਤੀ ਦੇ ਫੋਨ 'ਤੇ ਸਮਰ ਦਾ ਮੈਸੇਜ ਆਇਆ ਕਿ ਉਹ ਸਾਰੇ ਪਾਸੇ ਲੱਭਣ ਤੋਂ ਬਾਅਦ ਹੁਣ ਜੇਲ੍ਹ ਵਿੱਚ ਪਹੁੰਚ ਗਏ ਸਨ, ਪਰ ਜੇਲ੍ਹ ਵਿੱਚ ਡਿਊਟੀ 'ਤੇ ਮੌਜੂਦ ਪੁਲਿਸ ਕਰਮੀਆਂ ਨੇ ਉਹਨਾਂ ਨੂੰ ਪੁਲਿਸ ਕਮਿਸ਼ਨਰ ਦੇ ਦਸਤਖਤ ਕੀਤੇ ਹੋਏ ਕਾਗਜ਼ ਦਿਖਾਉਣ 'ਤੇ ਵੀ ਜੇਲ੍ਹ ਵਿੱਚ ਕਿਧਰੇ ਵੀ ਕੋਈ ਛਾਣਬੀਣ ਨਹੀਂ ਸੀ ਕਰਨ ਦਿੱਤੀ। ਇਸ ਲਈ ਉਹਨਾਂ ਨੇ ਕਮਿਸ਼ਨਰ ਨੂੰ ਆਪਣੇ ਕੋਲ ਬੁਲਾਇਆ ਸੀ, ਪਰ ਜਦੋਂ ਤੱਕ ਕਮਿਸ਼ਨਰ ਨਹੀਂ ਆ ਜਾਂਦਾ, ਉਹ ਅੰਮ੍ਰਿਤ ਨੂੰ ਕਿਤੇ ਵੀ ਨਹੀਂ ਸੀ ਦੇਖ ਸਕਦੇ।
ਉਹਨਾਂ ਨੂੰ ਉੱਥੇ ਪਾਣੀ ਤੱਕ ਵੀ ਪੀਣ ਲਈ ਇੱਧਰ-ਉੱਧਰ ਨਹੀਂ ਸੀ ਜਾਣ ਦੇ ਰਹੇ। ਇੱਕ ਪੁਰਾਣੇ ਜਿਹੇ ਟੁੱਟੇ ਭੱਜੇ ਬਹੁਤ ਹੀ ਖਸਤਾ ਹਾਲਤ ਕਮਰੇ ਕੋਲ ਧੁੱਪ ਵਿੱਚ ਹੀ ਉਹਨਾਂ ਨੂੰ ਬਿਠਾਇਆ ਗਿਆ ਸੀ, ਜਿੱਥੇ ਦੂਰ-ਦੂਰ ਤੱਕ ਛਾਂ ਨਹੀਂ ਸੀ ਨਜ਼ਰ ਆ ਰਹੀ। ਦੁਪਹਿਰ ਦਾ 1 ਵਜਿਆ ਤਾਂ ਕੀਰਤੀ ਨੇ ਫੇਰ ਤੋਂ ਸਮਰ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹ ਕਮਿਸ਼ਨਰ ਅਜੇ ਤੱਕ ਨਹੀਂ ਸੀ ਆਇਆ, ਪਰ ਜਲਦੀ ਹੀ ਆ ਜਾਵੇਗਾ, ਕਹਿ ਦਿੰਦਾ ਹੈ। ਸ਼ਾਮ ਨੂੰ ਕੀਰਤੀ ਆਪਣੀ ਦੀਦੀ ਨਾਲ ਤੇ ਬੱਚਿਆਂ ਨਾਲ ਉਹਨਾਂ ਦੇ ਪਿੰਡ ਵਿੱਚ ਸਥਿਤ ਢੱਕੀ ਸਾਹਿਬ ਗੁਰੂ ਘਰ ਚਲੇ ਗਏ। ਉੱਥੇ ਸਾਰਾ ਕੁਦਰਤੀ ਨਜ਼ਾਰਾ ਦੇਖਣ ਤੋਂ ਬਾਅਦ ਕੀਰਤਨ ਸੁਣਨ ਲਈ ਬੈਠ ਗਏ। ਕੀਰਤਨ ਦੀ ਅਰਦਾਸ ਤੋਂ ਬਾਅਦ ਉਹ ਘਰ ਆ ਗਏ। ਘਰ ਆਉਂਦਿਆਂ ਹੀ ਕੀਰਤੀ ਨੇ ਸਮਰ ਦੇ ਮੈਸੇਜ ਦੇਖੇ, ਜੋ ਉਸਨੇ ਥੋੜ੍ਹੇ ਸਮਾਂ ਪਹਿਲਾਂ ਹੀ ਕੀਤੇ ਸਨ। ਕੀਰਤੀ ਨੇ ਸਮਰ ਦੇ ਮੈਸੇਜ ਦੇਖਦੇ ਹੀ ਉਸ ਨੂੰ ਮੈਸੇਜ ਕੀਤਾ ਤਾਂ ਸਮਰ ਨੇ ਨਾਲ ਹੀ ਫੋਨ ਕਰ ਲਿਆ ਤੇ ਦੱਸਿਆ, ਭਾਬੀ ਸਭ ਫਿਕਰ ਛੱਡ ਦੇਵੋ, ਹੁਣ ਮਿਲ ਗਿਆ ਏ ਆਪਣਾ ਅੰਮ੍ਰਿਤ, ਬਸ ਅਸੀਂ ਉਸ ਨੂੰ ਹਸਪਤਾਲ ਲੈ ਕੇ ਜਾ ਰਹੇ ਹਾਂ। ਤੁਸੀਂ ਰੋਟੀ ਖਾ ਲਈ ਤਾਂ ਵਧੀਆ ਏ, ਜੇ ਨਹੀਂ ਖਾਧੀ ਤਾਂ ਖਾ ਲਵੋ ਰੱਜ ਕੇ, ਹੁਣ ਨਹੀਂ ਕਿਤੇ ਵੀ ਜਾਣ ਦਿੰਦੇ ਆਪਾਂ ਉਹਨੂੰ। ਮੈਂ ਹੁਣ ਕੱਲ੍ਹ ਦੱਸਦਾ ਏ ਤੁਹਾਨੂੰ ਸਾਰੀ ਗੱਲ। ਉਹਨੂੰ ਹਸਪਤਾਲ ਲੈ ਕੇ ਜਾ, ਡਾਕਟਰ ਨੂੰ ਦਿਖਾਈਏ, ਕਿਉਂਕਿ ਉਹ ਬੇਹੋਸ਼ ਆ। ਹੁਣ ਤੁਸੀਂ ਫਿਕਰ ਨਾ ਕਰਿਓ, ਬਾਕੀ ਡਾਕਟਰ ਕੀ ਕਹਿੰਦੇ ਨੇ ਮੈਂ ਮੈਸੇਜ ਕਰਦਾ ਏ। ਕੀਰਤੀ ਨੂੰ ਰਾਤ ਨੂੰ ਸਮਰ ਨੇ ਮੈਸੇਜ ਕਰਕੇ ਦੱਸਿਆ ਕਿ ਅੰਮ੍ਰਿਤ ਨੂੰ ਹਸਪਤਾਲ ਵਿੱਚ ਦਾਖਲ ਕਰ ਦਿੱਤਾ ਗਿਆ ਹੈ ਤੇ ਹੁਣ ਉਸਦੇ ਹੋਸ਼ ਆਉਣ ਵਿੱਚ ਦੀ ਉਡੀਕ ਕਰ ਰਹੇ ਹਨ। ਡਾਕਟਰਾਂ ਨੇ ਵੀ ਇਹੀ ਕਿਹਾ ਹੈ ਕਿ ਬਾਕੀ ਹੋਰ ਕੁਝ ਵੀ ਉਸਦੇ ਹੋਸ਼ ਆਉਣ ਵਿੱਚ ਤੋਂ ਬਾਅਦ ਹੀ ਕਿਹਾ ਜਾ ਸਕਦਾ ਹੈ। ਸਿਰ ਵਿੱਚ ਇੱਕ ਗਹਿਰੀ ਸੱਟ ਆ, ਡਰ ਹੈ ਕਿ ਉਸ ਕਰਕੇ ਉਸਦੀ ਯਾਦਾਸ਼ਤ ਨਾ ਚਲੀ ਜਾਵੇ। ਸਾਰੀ ਰਾਤ ਕੀਰਤੀ ਅੰਮ੍ਰਿਤ ਤੇ ਫਤਿਹਵੀਰ ਲਈ ਅਰਦਾਸ ਕਰਦੀ ਰਹੀ। ਸਵੇਰੇ ਕੀਰਤੀ ਨੇ ਆਪਣੇ ਘਰ ਮੰਮੀ ਜੀ ਨੂੰ ਫੋਨ ਕਰਕੇ ਅੰਮ੍ਰਿਤ ਦੇ ਮਿਲਣ ਦੀ ਗੱਲ ਦੱਸ ਦਿੱਤੀ। ਉਸਦੇ ਮੰਮੀ ਜੀ ਵੀ ਇਹ ਸੁਣ ਕੇ ਬਹੁਤ ਖੁਸ਼ ਹੋਏ ਤੇ ਕੀਰਤੀ ਨੂੰ ਘਰ ਆਉਣ ਲਈ ਕਹਿਣ ਲੱਗੇ। ਕੀਰਤੀ ਨੇ ਆਪਣੀ ਮੰਮੀ ਜੀ ਨੂੰ ਥੋੜ੍ਹੀ ਦੇਰ ਤੱਕ ਚੱਲਣ ਲੱਗੇ ਹਾਂ ਕਹਿ ਕੇ ਫੋਨ ਕੱਟ ਦਿੱਤਾ। ਉਸਦੇ ਦੀਦੀ ਨੇ ਉਸਨੂੰ ਆਪਣੇ ਕੋਲ ਹੋਰ ਰੁਕਣ ਲਈ ਕਿਹਾ, ਪਰ ਕੀਰਤੀ ਨੇ ਘਰ ਜਾਣ ਦੀ ਜਿੱਦ ਕੀਤੀ। ਨਾਸ਼ਤਾ ਕਰਕੇ ਉਸਨੇ ਆਪਣੇ ਬੇਟੇ ਨੂੰ ਤਿਆਰ ਕੀਤਾ ਤੇ ਆਪ ਵੀ ਤਿਆਰ ਹੋ ਗਈ। ਥੋੜ੍ਹੇ ਸਮੇਂ ਬਾਅਦ ਉਹ ਆਪਣੇ ਬੇਟੇ ਤੇ ਭਾਣਜੇ ਨਾਲ ਦੀਦੀ ਦੇ ਘਰੋਂ ਚੱਲ ਪਈ। ਆਪਣੇ ਭਾਣਜੇ ਨੂੰ ਸ਼ਹਿਰ ਵਿੱਚ ਉਸਦੇ ਇੰਸਟੀਚਿਊਟ ਛੱਡ ਕੇ ਕੀਰਤੀ ਆਪਣੇ ਬੇਟੇ ਨਾਲ ਘਰ ਪਹੁੰਚ ਗਈ। ਘਰ ਉਸਦੇ ਮੰਮੀ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਰੱਖ ਦਿੱਤੀ ਸੀ। ਉਹਨਾਂ ਨੇ ਕੀਰਤੀ ਨੂੰ ਆਉਂਦਿਆਂ ਹੀ ਨਹਾ ਕੇ ਪਾਠ ਕਰਨ ਲਈ ਕਿਹਾ। ਕੀਰਤੀ ਨੇ ਪਾਠ ਕਰਕੇ ਅਰਦਾਸ ਕੀਤੀ ਤੇ ਪ੍ਰਸ਼ਾਦ ਸਾਰੇ ਪਰਿਵਾਰ ਵਿੱਚ ਵੰਡ ਦਿੱਤਾ। ਪਰ ਅਜੇ ਤੱਕ ਨਾ ਤਾਂ ਫਤਿਹਵੀਰ ਹੀ ਬੋਰਵੈਲ ਵਿੱਚੋਂ ਬਾਹਰ ਕੱਢਿਆ ਗਿਆ ਸੀ ਤੇ ਨਾ ਹੀ ਅੰਮ੍ਰਿਤ ਨੂੰ ਕੋਈ ਹੋਸ਼ ਆ ਰਿਹਾ ਸੀ। ਅੰਮ੍ਰਿਤ ਦਾ ਇਲਾਜ ਚੱਲ ਰਿਹਾ ਸੀ ਅਤੇ ਉਧਰ ਫਤਿਹਵੀਰ ਦੀ ਜਾਨ ਬਚਾਉਣ ਤੇ ਉਸ ਨੂੰ ਬੋਰਵੈਲ ਵਿੱਚੋਂ ਬਾਹਰ ਕੱਢਣ ਲਈ ਕੋਸ਼ਿਸ਼ਾਂ ਚੱਲ ਰਹੀਆਂ ਸਨ, ਪਰ ਹਰ ਵਾਰ ਨਾਕਾਮਯਾਬੀ ਹੀ ਹੱਥ ਲੱਗ ਰਹੀ ਸੀ।
2 ਦਿਨਾਂ ਬਾਅਦ ਫਤਿਹਵੀਰ ਦੇ ਜਨਮ ਦਿਨ ਵਾਲੇ ਦਿਨ ਉਸ ਨੂੰ ਬੋਰਵੈਲ ਵਿੱਚੋਂ ਮੁਰਦਾ ਹਾਲਤ ਵਿੱਚ ਬਾਹਰ ਕੱਢਿਆ ਗਿਆ ਸੀ। ਉਸ ਦੀ ਮੌਤ ਦੀ ਖਬਰ ਨੇ ਪੂਰੇ ਦੇਸ਼ ਦੇ ਲੋਕਾਂ ਵਿੱਚ ਦਰਦ ਭਰ ਦਿੱਤਾ ਸੀ। ਫਤਿਹਵੀਰ ਦੀ ਖਬਰ ਸੁਣ ਕੇ ਕੀਰਤੀ ਬਹੁਤ ਰੋਈ। ਉਸ ਦਾ ਮਨ ਅੰਮ੍ਰਿਤ ਲਈ ਵੀ ਡੋਲਣ ਲੱਗ ਗਿਆ ਸੀ, ਕਿਉਂਕਿ ਉਹ ਹਰ ਰੋਜ਼ ਦੋਵਾਂ ਦੀ ਸਿਹਤਯਾਬੀ ਲਈ ਅਰਦਾਸ ਕਰਦੀ ਸੀ। ਪਰ ਹੁਣ ਫਤਿਹਵੀਰ ਦੀ ਮੌਤ ਹੋ ਚੁੱਕੀ ਸੀ ਤੇ ਅੰਮ੍ਰਿਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ। ਹਰ ਰੋਜ਼ ਪਲ-ਪਲ ਉਸ ਨੂੰ ਫਿਕਰਾਂ ਨੇ ਘੇਰ ਲਿਆ ਸੀ। ਬਹੁਤ ਕੋਸ਼ਿਸ਼ ਕਰਦੀ ਕਿ ਕਿਸੇ ਤਰ੍ਹਾਂ ਉਹ ਅੰਮ੍ਰਿਤ ਕੋਲ ਪਹੁੰਚ ਜਾਵੇ, ਪਰ ਹਰ ਵਾਰੀ ਸਮਰ, ਲਵਪ੍ਰੀਤ, ਉਧਰ ਅੰਮ੍ਰਿਤ ਦੇ ਘਰ ਉਸ ਦੀ ਭਰਜਾਈ ਸੀਰਤ ਕੀਰਤੀ ਨੂੰ ਹਸਪਤਾਲ ਜਾਣ ਤੋਂ ਰੋਕ ਲੈਂਦੇ ਤੇ ਬੇਫਿਕਰ ਰਹਿਣ ਲਈ ਕਹਿੰਦੇ। ਰੋਜ਼ ਅਰਦਾਸ ਕਰਦੀ, ਪਰ ਮਨ ਵਿੱਚ ਇੱਕ ਡਰ ਵੀ ਰਹਿੰਦਾ। ਆਖਿਰਕਾਰ ਸਭ ਦੀਆਂ ਕੀਤੀਆਂ ਅਰਦਾਸਾਂ ਨੇ ਰੰਗ ਦਿਖਾਇਆ ਤੇ ਅੰਮ੍ਰਿਤ ਨੂੰ ਹੋਸ਼ ਆ ਗਿਆ, ਪਰ ਉਹ ਬੋਲਦਾ ਨਹੀਂ ਸੀ। ਸਾਰਿਆਂ ਨੂੰ ਫਿਕਰ ਸੀ ਕਿ ਕਿਤੇ ਉਸ ਦੀ ਯਾਦਾਸ਼ਤ ਨਾ ਚਲੀ ਜਾਵੇ। ਅਗਲੇ ਦਿਨ ਸਵੇਰੇ ਬਹੁਤ ਬਾਰਿਸ਼ ਹੋਣ ਲੱਗੀ। ਅੰਮ੍ਰਿਤ ਨੇ ਉੱਠ ਕੇ ਸਮਰ ਨੂੰ ਉਸ ਦੀ ਕੀਰਤੀ ਨਾਲ ਗੱਲ ਕਰਵਾਉਣ ਲਈ ਕਿਹਾ। ਸਮਰ ਨੇ ਉਸ ਨੂੰ ਕੀਰਤੀ ਦਾ ਨੰਬਰ ਲਗਾ ਕੇ ਫੋਨ ਫੜਾ ਦਿੱਤਾ। ਅੰਮ੍ਰਿਤ ਨੇ ਕੀਰਤੀ ਨਾਲ ਗੱਲ ਕੀਤੀ ਤੇ ਗੱਲਾਂ-ਗੱਲਾਂ ਵਿੱਚ ਕਿਸੇ ਗੱਲ ਤੇ ਅੰਮ੍ਰਿਤ ਨੇ ਮਜ਼ਾਕ ਵਿੱਚ ਕੀਰਤੀ ਨੂੰ ਅੱਜ ਹੀ ਮਿਲਣ ਲਈ ਜਿੱਦ ਕਰ ਲਈ ਤੇ ਕੀਰਤੀ ਨੇ ਉਸ ਨੂੰ ਬਹੁਤ ਸਮਝਾਇਆ, ਪਰ ਜਦੋਂ ਉਹ ਨਾ ਮੰਨਿਆ ਤਾਂ ਕੀਰਤੀ ਨੇ ਉਸ ਨੂੰ ਕਿਹਾ ਕਿ ਉਹ ਕਿਵੇਂ ਮਿਲਣ ਆ ਸਕਦੀ ਹੈ, ਕਿਉਂਕਿ ਉਹ ਤਾਂ ਇਸ ਸਮੇਂ ਉਸ ਤੋਂ ਬਹੁਤ ਦੂਰ ਹੈ। ਅੰਮ੍ਰਿਤ ਨੇ ਉਸ ਨੂੰ ਹੈਰਾਨ ਹੁੰਦੇ ਹੋਏ ਪੁੱਛਿਆ ਕਿ ਉਹ ਇਸ ਤਰ੍ਹਾਂ ਕਿਉਂ ਕਹਿ ਰਹੀ ਆ, ਤਾਂ ਕੀਰਤੀ ਨੇ ਕਿਹਾ ਕਿਉਂਕਿ ਉਹ ਇਸ ਸਮੇਂ ਦਿੱਲੀ ਦੇ ਕਿਸੇ ਹਸਪਤਾਲ ਵਿੱਚ ਹੈ। ਤਾਂ ਅੰਮ੍ਰਿਤ ਹੈਰਾਨ ਹੋ ਗਿਆ, ਕਿਉਂਕਿ ਉਸ ਨੂੰ ਕਿਹਾ ਗਿਆ ਸੀ ਕਿ ਉਹ ਚੰਡੀਗੜ੍ਹ ਦੇ ਹਸਪਤਾਲ ਵਿੱਚ ਹੈ। ਅੰਮ੍ਰਿਤ ਆਪਣੀ ਤਸੱਲੀ ਲਈ ਹਸਪਤਾਲ ਦੇ ਬਾਹਰ ਲੱਗੇ ਬੋਰਡ ਨੂੰ ਦੇਖਣ ਲਈ ਬਾਹਰ ਨਿਕਲ ਗਿਆ। ਇਸ ਸਮੇਂ ਉਸਨੇ ਇਹ ਵੀ ਨਹੀਂ ਦੇਖਿਆ ਕਿ ਬਾਹਰ ਬਾਰਿਸ਼ ਹੋ ਰਹੀ ਆ, ਮੈਂ ਭਿੱਜ ਜਾਵਾਂਗਾ। ਜਿਵੇਂ ਹੀ ਉਸਨੇ ਬਾਹਰ ਬੋਰਡ ਵੱਲ ਦੇਖਿਆ ਤਾਂ ਉਸ ਉੱਤੇ ਸੱਚਮੁੱਚ ਹਸਪਤਾਲ ਦੇ ਨਾਮ ਦੇ ਹੇਠਾਂ ਨਵੀਂ ਦਿੱਲੀ ਹੀ ਲਿਖਿਆ ਹੋਇਆ ਸੀ। ਉਸ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਕੀਰਤੀ ਨੂੰ ਬਿਨਾਂ ਦੱਸੇ ਹੀ ਫੋਨ ਕੱਟ ਦਿੱਤਾ ਤੇ ਅੰਦਰ ਆਪਣੇ ਕਮਰੇ ਵਿੱਚ ਜਾ ਕੇ ਸਮਰ ਨੂੰ ਬਹੁਤ ਬੋਲਿਆ। ਸਮਰ ਨੂੰ ਗੁੱਸੇ ਵਿੱਚ ਗਾਲਾਂ ਕੱਢ ਕੇ ਉਸਨੇ ਉਸ ਨੂੰ ਉੱਥੋਂ ਘਰ ਭੇਜ ਦਿੱਤਾ, ਕਿਉਂਕਿ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।